ਤੋਂ ਭਾਵ ਸਿੱਖਾ ਜਪਜੀ ਪੜਿਆ ਕਰ, ਚੌਪਈ ਦੇ ਪਾਠ ਕਰਿਆ ਕਰ, ਜਾਪ ਸਾਹਿਬ ਨੂੰ ਜ਼ਿੰਦਗੀ ਦਾ ਸ਼ਿੰਗਾਰ ਬਣਾ। ਯਾਦ ਰੱਖੀ, ਮਲੀਨਤਾ ਰਹਿਣ ਨਹੀਂ ਦਵੇਗਾ ਗੁਰੂ ਗੋਬਿੰਦ ਸਿੰਘ। ਮੇਰੇ ਕੋਲ ਸਮਾਂ ਨਹੀਂ। ਇੱਕ ਹੰਸ ਰਾਮ ਕਵੀ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪੌਂਟਾ ਸਾਹਿਬ। ਉਹਨੇ ਇੱਕੋ ਬਚਨ ਬੜਾ ਪਿਆਰਾ ਕਿਹਾ ਆ ਕੇ, ਕਹਿਣ ਲੱਗੇ, ਐ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਕੋਲ ਆਇਆ, ਹਕੀਕਤ ਏਕ ਹੈ, ਸੱਚ ਏਕ ਹੈ, ਸਾਬਣ ਥੋੜਾ ਮਾਲਕ ਜੀ, ਮੇਰੇ ਪਾਸ ਜਿਹਦੀ ਜ਼ਿੰਦਗੀ ਮਿਲੀ ਏ ਨਾ, ਕਰਮ ਇੰਨੇ ਕੁ ਮਾੜੇ ਕਰ ਬੈਠਾ ਵਾਂ, ਚਾਦੱਰ ਮੈਲੀ ਸਾਬਣ ਥੋੜਾ, ਇਤਨੇ ਦਾਗ ਲੱਗੇ ਮਨ ਮੇਰੇ, ਕਿਹੜਾ ਕਿਹੜਾ ਧੋਵਾਂ। ਸਾਬਣ ਤੋਂ ਭਾਵ ਬੰਦਗੀ ਵਾਲਾ ਸਾਬਣ ਖੈ ਨਹੀਂ ਤੇ ਚਾਦਰ ਮੈਲੀ ਹੋ ਬੈਠੀ ਏ, ਵਿਕਾਰਾਂ ਵਿੱਚ, ਅਪਰਾਧ ਵਿੱਚ।